ਜੋ ਅੱਜ ਮੈਂ ਮਿਲਣ ਆਇਆ ਜੀ, ਕਿ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮੇਰੀ ਡਿਊਟੀ ਲੱਗੀ ਹੈ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਕਿ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਔਰ ਮੌਕੇ ਤੇ ਮੈਂ ਵੇਖ ਰਿਹਾ ਕਿ ਹਜ਼ਾਰਾਂ ਏਕੜ ਜਗ੍ਹਾ ਔਰ ਲਗਭਗ 30 ਪਿੰਡ ਜਿਹੜੇ ਨੇ ਉਹ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਥੱਲੇ ਆ ਗਏ। ਮੇਰੇ ਨਾਲ ਸਰਦਾਰ ਹਰਜੀਤ ਸਿੰਘ ਸੰਧੂ ਜੀ, ਜਿਹੜੇ ਸਾਡੇ ਬੜੇ ਲੋਕਪ੍ਰਿਯ ਪ੍ਰਧਾਨ ਨੇ, ਵਿਧਾਨ ਸਭਾ ਦਾ ਵੀ ਇਲੈਕਸ਼ਨ ਲੜ ਰਹੇ ਨੇ, ਉਹ ਲੋਕਾਂ ਦੇ ਵਿੱਚ ਹੀ ਨਜ਼ਰ ਆ ਰਹੇ ਨੇ। ਤੇ ਇਹਨਾਂ ਦੇ ਬੁਲਾਵੇ ਤੇ ਮੈਂ ਆਇਆ। ਦਲਬੀਰ ਅਲਗੋਂ ਕੋਠੀ ਜੀ ਵੀ ਨੇ, ਸਰਪੰਚ ਸਾਹਿਬ ਵੀ ਨੇ, ਤੇ ਇਹ ਬਹੁਤ ਵੱਡੀ ਵਿਪਦਾ ਆਈ ਹੈ ਜੀ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਭਾਰਤ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਸਰਕਾਰ ਹੈ, ਉਹਨਾਂ ਨੇ 292 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਅੱਜ ਤੋਂ 2 ਮਹੀਨੇ ਪਹਿਲੇ ਹੀ ਪਹੁੰਚਾਤਾ, ਜਿਹਨੂੰ ਕਹਿ ਸਕਦੇ ਹਾਂ ਡਿਜ਼ਾਸਟਰ ਮੈਨੇਜਮੈਂਟ, ਮਤਲਬ ਕਿ ਕੋਈ ਹੜ੍ਹਾਂ ਦੇ ਪ੍ਰੀਕਾਸ਼ਨ ਲੈਣ ਦੇ ਲਈ, ਹੜ੍ਹਾਂ ਤੋਂ ਬਚਾਅ ਦੇ ਲਈ ਉਹ ਪੈਸਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਇਹਦੇ ਨਾਲ ਹੀ ਕੱਲ੍ਹ ਅਮਿਤ ਸ਼ਾਹ ਜੀ, ਜਿਹੜੇ ਸਾਡੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਹੈ ਕਿ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਵੀ ਜੋ ਮਦਦ ਚਾਹੀਦੀ ਹੈ ਕੇਂਦਰ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਸਾਰੀ ਮਦਦ ਜਿਹੜੀ ਹੈ ਮੁਹੱਈਆ ਕਰਵਾਈ ਜਾਏਗੀ। ਇਹਦੇ ਨਾਲ ਹੀ ਸ਼ਿਵਰਾਜ ਸਿੰਘ ਚੌਹਾਨ ਜੀ, ਜਿਹੜੇ ਕਿ ਸਾਡੇ ਮੰਤਰੀ ਨੇ, ਆਪਣੇ ਕ੍ਰਿਸ਼ੀ ਮੰਤਰੀ, ਉਹਨਾਂ ਨੇ ਵੀ ਇਹ ਵਿਸ਼ਵਾਸ ਦਵਾਇਆ ਹੈ ਕਿ ਉਹਨਾਂ ਨੇ ਆਪਣੀਆਂ ਟੀਮਾਂ ਭੇਜਤੀਆਂ ਔਰ ਉਹ ਟੀਮਾਂ ਐਗਰੀਕਲਚਰ ਦੀਆਂ, ਉਹ ਟੀਮਾਂ ਆ ਕੇ ਪੂਰਾ ਜਾਇਜ਼ਾ ਲੈ ਰਹੀ ਹੈ ਕਿ ਜੋ ਵੀ ਨੁਕਸਾਨ ਹੈ, ਜੋ ਵੀ ਮੁੜ ਵਸਾਵੇ ਲਈ ਲੋਕਾਂ ਨੂੰ ਮਦਦ ਚਾਹੀਦੀ ਹੋਏਗੀ, ਉਹ ਕੇਂਦਰ ਦੀ ਭਾਜਪਾ ਸਰਕਾਰ ਸਜਗ ਹੈ। ਮੈਂ ਇਹਦੇ ਬਾਰੇ ਇਹ ਕਹਾਂਗਾ ਕਿ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਮੈਨੂੰ ਚੰਗੀ ਨਹੀਂ ਲੱਗੀ। ਇਹ ਇੱਥੇ ਰਾਜਨੀਤੀ ਨਹੀਂ ਹੈ ਜੀ, ਇਹ ਤੇ ਇੱਕ ਵਿਪਦਾ ਹੈ ਜਿਹਨੂੰ ਰਲ ਮਿਲ ਕੇ ਸਾਨੂੰ ਮੁਕਾਬਲਾ ਕਰਨਾ ਚਾਹੀਦਾ ਹੈ। ਪਰ ਮਾਨ ਸਾਹਿਬ ਦੀ ਇੱਕ ਸਟੇਟਮੈਂਟ ਆਈ ਸੀ ਅੱਜ ਤੋਂ 15-20 ਦਿਨ ਪਹਿਲੇ, ਸਾਨੂੰ ਕੋਈ ਲੋੜ ਹੀ ਨਹੀਂ।
ਸਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ। ਮਤਲਬ ਇਹ ਹੰਕਾਰ ਹੈ ਕਿ ਲੋਕੀ ਇੱਥੇ ਤੜਫ ਰਹੇ ਨੇ ਲੋਕੀ। ਔਰ ਭਾਰਤੀ ਜਨਤਾ ਪਾਰਟੀ ਦੇ ਤੁਸੀਂ ਦੇਖੋ, ਅੱਜ ਮੇਰੇ ਨਾਲ ਸਾਰੇ ਵਰਕਰ ਸਾਹਿਬਾਨ ਮੇਰੇ ਨਾਲ ਖੜੇ ਨੇ ਔਰ ਨਿਰੰਤਰ ਲੱਗੇ ਨੇ, ਔਰ ਇੱਥੇ ਹੀ ਨਹੀਂ, ਸਾਰੇ ਪੰਜਾਬ ਹੀ ਲੱਗੇ ਨੇ। ਅੱਜ ਸਾਡੀ ਮੀਟਿੰਗ ਹੋਈ, ਜਿਹਦੇ ਵਿੱਚ ਕਿ ਜਾਖੜ ਸਾਹਿਬ ਵੀ ਸੀ, ਅਸ਼ਵਨੀ ਸ਼ਰਮਾ ਜੀ ਵੀ ਸੀ, ਜਿਹੜੇ ਕਿ ਜਾਖੜ ਸਾਹਿਬ ਸਾਡੇ ਪ੍ਰਧਾਨ ਨੇ ਔਰ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਨੇ, ਔਰ ਜਿਹੜੀ ਮੁੱਖ ਪੰਜਾਬ ਦੀ ਲੀਡਰਸ਼ਿਪ ਹੈ ਤੇ ਉਹਦੇ ਵਿੱਚ ਸਾਰੇ ਜਣਿਆਂ ਦੀ ਰਿਪੋਰਟ ਦਿੱਤੀ ਕਿ ਆਪਣੇ ਆਪਣੇ ਹਲਕਿਆਂ ਵਿੱਚ, ਆਪਣੇ ਆਪਣੇ ਇਲਾਕਿਆਂ ਵਿੱਚ ਸਾਰੇ ਹੀ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ, ਜਿਹਦੇ ਵਿੱਚ ਕਿ ਲੋਕਾਂ ਨੂੰ ਜੋ ਜ਼ਰੂਰਤ ਹੈ ਉਹ ਪਹੁੰਚਾਈ ਜਾ ਰਹੀ ਹੈ। ਮੈਂ ਵਿਸ਼ਵਾਸ ਦਵਾਨਾ, ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਆਲ ਇੰਡੀਆ ਭਾਰਤੀ ਜਨਤਾ ਪਾਰਟੀ ਵੱਲੋਂ, ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ, ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ, ਸਾਡੇ ਜਿਹੜੇ ਪ੍ਰਧਾਨ ਨੇ, ਰਾਸ਼ਟਰੀ ਪ੍ਰਧਾਨ ਨੇ ਜਗਤ ਪ੍ਰਕਾਸ਼ ਨੱਡਾ ਜੀ, ਔਰ ਸਾਡੇ ਜਿਹੜੇ ਕ੍ਰਿਸ਼ੀ ਮੰਤਰੀ ਨੇ ਚੌਹਾਨ ਸਾਹਿਬ, ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਪੰਜਾਬ ਨੂੰ ਚਾਹੀਦੀ ਹੈ ਉਹ ਮਦਦ ਪਹੁੰਚਾਈ ਜਾਏਗੀ ਔਰ ਕਿਸੇ ਪਾਸੋਂ ਵੀ ਕੋਈ ਕਮੀ ਕੇਂਦਰ ਸਰਕਾਰ ਵੱਲੋਂ ਨਹੀਂ ਰਹਿਣ ਦਿੱਤੀ ਜਾਏਗੀ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮੁੰਡਾ ਪਿੰਡ ਵਿਖੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਦੇਸ਼ ਦੇ ਸਾਬਕਾ ਪ੍ਰਧਾਨ, ਸਾਬਕਾ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਿਕ ਜੀ ਉਚੇਚੇ ਤੌਰ ਤੇ ਕੁਦਰਤੀ ਆਫਤ ਜਿਹੜੀ ਸਾਡੇ ਇੱਧਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਦੀ ਲਪੇਟ ਦੇ ਵਿੱਚ, ਚਾਹੇ ਕਿਸਾਨ ਦੀ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ, ਜਿਹੜਾ ਇਹ ਕਹਿਰ ਵਰਸਿਆ ਹੈ, ਉਹਦੇ ਤਹਿਤ ਅੱਜ ਕੇਂਦਰ ਵੱਲੋਂ ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਕਿ ਕੀ ਕੀ ਦੁੱਖ ਤਕਲੀਫਾਂ ਨੇ ਇਲਾਕੇ ਦੇ ਲੋਕਾਂ ਦੀਆਂ, ਕਿਉਂਕਿ ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਵੱਖ-ਵੱਖ ਖੇਤਰਾਂ ਦੇ ਵਿੱਚ ਜਿੱਥੇ ਕੁਦਰਤੀ ਆਫਤ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋ ਚੁੱਕਾ ਹੈ, ਮਜ਼ਦੂਰਾਂ ਦਾ ਨੁਕਸਾਨ ਹੋ ਚੁੱਕਾ ਹੈ, ਉਹਦਾ ਲਗਾਤਾਰ ਜਿੱਥੇ ਜਾਇਜ਼ਾ ਲੈ ਰਹੇ ਨੇ, ਉੱਥੋਂ ਦੇ ਰਹਿੰਦੇ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਲਗਾਤਾਰ ਨਿਰੰਤਰ ਜਿਹੜਾ ਹੈ, ਉਹ ਆਪਣੇ ਵੱਲੋਂ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਜਿਹੜੀ ਹਰੇਕ ਸੰਭਵ ਯਤਨ ਕਰਕੇ ਉਹ ਕਿਸਾਨਾਂ ਤੱਕ, ਮਜ਼ਦੂਰਾਂ ਤੱਕ ਆਪਣੀਆਂ ਜਿਹੜੀਆਂ ਸੇਵਾਵਾਂ ਦੇ ਰਹੀਆਂ ਨੇ। ਗੱਲ ਕਰ ਲਈਏ ਚਾਹੇ ਖੇਮਕਰਨ ਦੀ, ਸਰਦਾਰ ਦਲਬੀਰ ਸਿੰਘ ਅਲਗੋਂ ਵੀ ਪਿਛਲੇ ਸਮੇਂ ਤੋਂ ਲਗਾਤਾਰ ਹਲਕੇ ਦੇ ਵਿੱਚ ਹੈ, ਉਹ ਕਿਸਾਨ ਮਜ਼ਦੂਰਾਂ ਦੇ ਸੰਪਰਕ ਦੇ ਵਿੱਚ ਨੇ। ਗੱਲ ਪੱਟੀ ਦੀ ਕਰੀਏ, ਸਾਡੇ ਸਤਿਕਾਰਯੋਗ ਜਸਕਰਨ ਜੀ, ਸ਼ਿਵ ਕੁਮਾਰ ਸੋਨੂ ਜੀ, ਉੱਥੋਂ ਦੀ ਸਮੁੱਚੀ ਜਿਹੜੀ ਟੀਮ ਹੈ, ਉਹ ਲਗਾਤਾਰ ਜੋ ਵੀ ਸੰਭਵ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਕਿ ਲਗਾਤਾਰ ਜਿਹੜਾ ਉਹ ਕਿਸਾਨ ਮਜ਼ਦੂਰਾਂ ਦੇ ਹੱਕ ਦੇ ਵਿੱਚ ਉਹ ਪਹਿਰਾ ਦੇ ਰਿਹਾ ਹੈ। ਤੇ ਅੱਜ ਜਿੱਥੇ ਵਿਸ਼ੇਸ਼ ਤੌਰ ਤੇ ਫਿਰ ਸ੍ਰੀ ਸ਼ਵੇਤ ਮਲਿਕ ਜੀ ਨੇ ਪਹੁੰਚ ਕੇ ਇਲਾਕੇ ਦੇ ਲੋਕਾਂ ਦੇ ਨਾਲ ਵੀ ਰੂਬਰੂ ਹੋ ਰਹੇ ਨੇ, ਆਪਣੇ ਅੱਖੀਂ ਡਿੱਠਾ ਹਾਲ ਵੀ ਵੇਖ ਕੇ।
ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੇ ਆਪਣੇ ਸ਼ਬਦਾਂ ਰਾਹੀਂ ਸਾਰਾ ਕੁਝ ਬਿਆਨ ਵੀ ਕੀਤਾ ਤੇ ਮੈਨੂੰ ਆਸ ਹੈ ਕਿ ਹਮੇਸ਼ਾ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਲਗਾਤਾਰ ਜਦੋਂ ਵੀ ਸਾਡਾ ਪੰਜਾਬ ਕਿਸੇ ਵੀ ਸੰਕਟ ਘੜੀ ਦੇ ਵਿੱਚ ਆਇਆ, ਜਦੋਂ ਦੀ ਵੀ ਪੂਰੇ ਭਾਰਤ ਦੇ ਵਿੱਚ ਉਹਨਾਂ ਨੂੰ ਪਿਛਲੇ 15 ਸਾਲਾਂ ਤੋਂ ਲਗਾਤਾਰ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਪ੍ਰਤੀ ਉਹਨਾਂ ਸਹਿਰਦਤਾ ਵਿਖਾਉਂਦਿਆਂ ਹਰੇਕ ਔਖੀ ਸੌਖੀ ਘੜੀ ਦੇ ਵਿੱਚ ਉਹਨਾਂ ਨੇ ਹਰੇਕ ਸੰਭਵ ਜਿਹੜੀ ਆ ਉਹ ਸਹਾਇਤਾ ਵੀ ਦਿੱਤੀ ਆ। ਤੇ ਅੱਜ ਵੀ ਜਿੱਦਾਂ ਮਾਨਯੋਗ ਸ਼ਵੇਤ ਮਲਿਕ ਜੀ ਦੱਸ ਰਹੇ ਸੀ ਕਿ ਕੁਦਰਤੀ ਆਫਤਾਂ ਦੇ ਬਚਾਅ ਤੋਂ ਪਹਿਲੋਂ ਵੀ ਸ਼ਾਇਦ 211 ਕਿ 29 292 ਕਰੋੜ ਦੇ ਕਰੀਬ ਕਿ ਜਿਹੜਾ ਇਹ ਪੈਸਾ ਪਹਿਲੀ ਕਿਸ਼ਤ ਜਿਹੜੀ ਉਹ ਕੇਂਦਰ ਦੇ ਚੁੱਕੀ ਆ, ਜਦ ਕਿ ਉਹਦੇ ਤਹਿਤ ਮੈਂ ਮਹਿਸੂਸ ਕਰਦਾ ਕਿ ਮਾਨਯੋਗ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇੱਕ ਇੱਕ ਅੰਕੜੇ ਤੇ ਜਿਸ ਦਿਨ ਅਜਨਾਲੇ ਆਏ ਸੀ, ਉਸ ਦਿਨ ਵੀ ਗੱਲ ਕਰ ਚੁੱਕੇ ਨੇ ਕਿ ਉਹ ਪੈਸਾ ਰਿਲੀਜ਼ ਹੋਣ ਤੋਂ ਪਹਿਲਾਂ ਇੱਕ ਬੈਠਕ ਕੀਤੀ ਜਾਂਦੀ ਹੈ, ਜਿਸ 'ਚ ਮਾਨਯੋਗ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਉਸ ਬੈਠਕ ਦਾ ਹਿੱਸਾ ਹੁੰਦਾ।
92, 92।
ਤੇ ਤੁਸੀਂ ਪਿਛਲੇ ਸਮੇਂ 'ਚ ਵੇਖੋ, ਬੈਠਕ ਵੀ ਨਹੀਂ ਕੀਤੀ ਤੇ ਜਿਹੜਾ ਪੈਸਾ ਆਇਆ, ਮੈਂ ਨਹੀਂ ਮਹਿਸੂਸ ਕਰਦਾ ਕਿ ਉਹ ਜਿੱਦਾਂ ਪੈਸਾ ਕਿਤੇ ਸੇਮ ਆ ਰਹੀ ਹੈ ਕਿ ਸਾਨੂੰ ਕੁਦਰਤੀ ਆਫਤਾਂ ਨੂੰ ਜਿਹੜਾ ਕੋਈ ਮੁਸ਼ਕਲ ਆਵੇ ਉਹਨਾਂ ਤੇ ਕੰਟਰੋਲ ਕੀਤਾ ਜਾਵੇ, ਤੇ ਇਹਨਾਂ ਲੋਕਾਂ ਨੇ ਰਿਪੋਰਟ ਵੀ ਭੇਜ ਦਿੱਤੀ ਕਿ ਅਸੀਂ ਖਰਚ ਕਰ ਦਿੱਤਾ। ਤੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ, ਸੀਨੀਅਰ ਲੀਡਰਸ਼ਿਪ ਵੱਲੋਂ, ਉਚੇਚੇ ਤੌਰ ਤੇ ਸ਼ਵੇਤ ਮਲਿਕ ਜੀ ਸਾਡੇ ਕੋਲ ਪਹੁੰਚੇ ਨੇ। ਸਾਨੂੰ ਪੂਰੀ ਆਸ ਹੈ ਆਪਣੀ ਪਾਰਟੀ ਤੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਅਸੀਂ ਜੋ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਪ੍ਰਭਾਵਿਤ ਇਲਾਕੇ ਨੇ ਕਿ ਵੱਧ ਤੋਂ ਵੱਧ ਜਿਹੜੀ ਕੇਂਦਰ ਵੱਲੋਂ ਵੀ ਵਿਸ਼ਵਾਸ ਦਿਵਾਇਆ ਕਿ ਜਲਦੀ ਤੋਂ ਜਲਦੀ ਵਿਸ਼ੇਸ਼ ਪੈਕੇਜ ਦੇ ਕੇ ਅਸੀਂ ਆਪਣੇ ਕਿਸਾਨ ਮਜ਼ਦੂਰਾਂ ਦੀ ਹਰ ਸੰਭਵ ਜਿਹੜੀ ਉਹ ਸਹਾਇਤਾ ਕਰਨ ਲਈ ਅੱਜ ਵੀ ਤਤਪਰ। ਜੇ ਤੁਸੀਂ ਵੇਖੋ ਕਿ ਕੇਂਦਰ ਨੇ ਕਰੋੜਾਂ ਰੁਪਈਆ ਭੇਜਿਆ ਸੀ ਪ੍ਰਧਾਨ ਮੰਤਰੀ ਆਵਾਸ ਸੜਕ ਯੋਜਨਾ ਦੇ ਤਹਿਤ, ਇਹਨਾਂ ਏਡੀ ਨਿਕੰਮੀ ਸਰਕਾਰ ਆਮ ਆਦਮੀ ਪਾਰਟੀ ਕੋਲ, ਇਹਨਾਂ ਕੋਲ ਟੈਂਡਰ ਹੀ ਨਹੀਂ ਲਾਏ ਗਏ, ਸਾਰਾ ਪੈਸਾ ਹੀ ਵਾਪਸ ਚਲਾ ਗਿਆ ਜੀ। ਇਹਨਾਂ ਲੋਕਾਂ ਕੋਲ ਸਿਰਫ ਇੱਕ ਗੁੰਮਰਾਹਕੁੰਨ ਪ੍ਰਚਾਰ ਤੋਂ ਬਿਨਾਂ ਕੁਝ ਵੀ ਨਹੀਂ ਆ। ਇਹ ਲੋਕ ਸਮਝ ਚੁੱਕੇ ਆ ਕਿ ਹੁਣ ਲੋਕ ਵੀ ਕੇਂਦਰ ਦੇ ਪ੍ਰਤੀ ਜਾਗਰੂਕ ਹੋ ਚੁੱਕੇ ਆ। ਤੁਹਾਡੇ ਸਾਹਮਣੇ ਆ, ਅੱਜ ਵਹੀਰਾਂ ਘੱਤ ਕੇ ਇਲਾਕੇ ਦੇ ਜਿਹੜੇ ਕਿਸਾਨ ਆ, ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਹੈ ਇਸ ਇਲਾਕੇ ਦੇ ਵਿੱਚ, ਉਹ ਵਹੀਰਾਂ ਘੱਤ ਕੇ ਜਦਾਂ ਹੀ ਪਤਾ ਲੱਗਾ ਕਿ ਸਾਡੀ ਪਾਰਟੀ ਦੇ ਲੀਡਰਸ਼ਿਪ ਸਾਡੇ ਇਲਾਕੇ ਦੇ ਵਿੱਚ ਆ ਕੇ ਸਾਡੇ ਦੁੱਖ ਸੁੱਖ ਦਾ ਜਿਹੜਾ ਉਹ ਸਾਰ ਲੈਣ ਪਹੁੰਚੇ ਆ, ਤੇ ਅੱਜ ਲੋਕ ਵਹੀਰਾਂ ਘੱਤ ਕੇ ਜਿਹੜਾ ਉਹ ਇਲਾਕੇ ਤੇ ਪਹੁੰਚ ਗਏ ਆ। ਸਿਰਫ ਇਹ ਲੋਕ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਆ, ਸਿਰਫ ਤੇ ਸਿਰਫ ਝੂਠ ਬੋਲ ਕੇ, ਗੁੰਮਰਾਹ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਹੇ ਆ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖਿਓ, ਲੋਕ ਜਾਗਰੂਕ ਹੋ ਚੁੱਕੇ ਆ ਕਿ ਜੇ ਸਾਨੂੰ ਕੋਈ ਦੇ ਸਕਦਾ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਦੇ ਸਕਦੀ ਹੈ। ਸਿਰਫ ਗੁੰਮਰਾਹਕੁੰਨ ਪ੍ਰਚਾਰ ਹੈ ਇਹਨਾਂ ਆਮ ਆਦਮੀ ਪਾਰਟੀ। ਮੈਂ ਇੱਕ ਹੀ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਉਹਨੂੰ ਪੁੱਛਣਾ ਚਾਹੁੰਦਾ ਕਿ ਉਹਨੇ ਹੈਲੀਕਾਪਟਰ ਲਿਆ ਕਦੋਂ ਸੀ? ਹੈਲੀਕਾਪਟਰ ਲਿਆ ਕਦੋਂ ਸੀ? ਇਹ ਪਬਲਿਕ ਦੁਬਾਰਾ ਦਿੱਤੇ ਗਏ ਇੱਕ ਇੱਕ ਟੈਕਸ ਦੁਬਾਰਾ ਸਾਡੀ ਪ੍ਰਾਪਰਟੀ ਹੈ, ਪਬਲਿਕ ਦੀ ਪ੍ਰਾਪਰਟੀ ਹੈ। ਤੁਹਾਡੇ ਸਾਹਮਣੇ ਹੈ ਜੀ, ਜਿੱਥੇ ਜਿੱਥੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ, ਕੇਂਦਰ ਵੱਲੋਂ ਚੌਪਰ ਦਿੱਤੇ ਜਾ ਰਹੇ ਨੇ, ਜੈਟ ਦਿੱਤੇ ਜਾ ਰਹੇ ਨੇ, ਏਅਰ ਫੋਰਸ ਰਾਹੀਂ ਤਰ੍ਹਾਂ ਤਰ੍ਹਾਂ ਦੀ ਜਿਹੜੀ ਮਦਦ ਭੇਜ ਕੇ ਲੋਕਾਂ ਨੂੰ ਇਸ ਦੁੱਖ ਦੀ ਤਰਾਸ ਦੀ ਘੜੀ ਤੋਂ ਕੱਢਿਆ ਜਾ ਰਿਹਾ ਜੀ। ਅਸੀਂ ਕੋਈ ਇਹਦੇ ਵਿੱਚ ਕੋਈ ਅਹਿਸਾਨ ਥੋੜ੍ਹਾ ਕਰ ਰਹੇ ਜੀ। ਲੋਕਾਂ ਦੀ ਪ੍ਰਾਪਰਟੀ ਹੈ ਇਹ, ਤੇ ਸਿਰਫ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ ਕਿ ਮੈਂ ਆਪਣਾ ਹੈਲੀਕਾਪਟਰ ਦਿੱਤਾ ਜੀ। ਮੈਨੂੰ ਦੱਸੋ ਕਿ ਹੈਲੀਕਾਪਟਰ ਉਹਨੇ ਲਿਆ ਕਦੋਂ ਸੀ? ਲੋਕਾਂ ਦੁਆਰਾ ਦਿੱਤੀ ਹੋਈ ਸਾਰਾ ਇਹ ਲੋਕਾਂ ਦੇ ਟੈਕਸ ਦੁਆਰਾ ਦਿੱਤੀ ਗਈ ਲੋਕਾਂ ਦਾ ਹੱਕ ਹੈ ਜੀ। ਸਮਾਂ ਆਉਣ ਦੇ ਉੱਤੇ ਹਰੇਕ ਅਸੀਂ ਲੋਕਾਂ ਦੀ ਪ੍ਰਾਪਰਟੀ ਨੂੰ ਲੋਕਾਂ ਤੇ ਵਰਤ ਸਕਦੇ ਹਾਂ। ਇਹ ਤਾਂ ਸਿਰਫ ਇੱਕ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਸਿੱਧਾ ਸਾਦਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਕੋਲ ਸਿਰਫ ਇਹੀ ਚਾਰਾ ਰਹਿ ਗਿਆ, ਹੋਰ ਤੇ ਕੋਈ ਗੱਲ ਹੀ ਨਹੀਂ ਰਹੀ।